Modern Kheti ਦੇਖਣ ਵਾਲੇ ਸਾਰੇ ਹੀ ਦਰਸ਼ਕ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਰਗੈਨਿਕ ਬਾਸਮਤੀ ਦੀ ਜਿਹੜੀ ਟਰਾਂਸਪਲਾਂਟਿੰਗ ਹੈ, ਉਹ ਕਰਨ ਜਾ ਰਹੇ ਹਾਂ, ਉਹਦੀ ਤਿਆਰੀ ਚੱਲ ਰਹੀ ਹੈ। ਇਹ ਜੋ ਤੁਸੀਂ ਦੇਖ ਰਹੇ ਹੋ, ਇੰਡੀਆ ਗਰੋ ਦਾ ਭੂਅਸਤਰਾ ਤੇ ਇਫ਼ਕੋ ਦਾ ਸਾਗਰਿਕਾ ਪੋਟਾਸ਼ ਪਲੱਸ ਕੇ ਪਲੱਸ। ਇਹ ਹੈਗਾ ਜ਼ਿੰਕ ਘੋਲਕ ਬੈਕਟੀਰੀਆ। ਇਹਦੇ ਨਾਲ ਅਸੀਂ ਇਹਦੀਆਂ ਰੂਟਸ ਨੂੰ, ਮਤਲਬ ਜੜ੍ਹਾਂ ਨੂੰ ਅਸੀਂ ਡਿਪ ਕਰਾਂਗੇ ਟਰਾਂਸਪਲਾਂਟ ਕਰਨ ਤੋਂ ਪਹਿਲਾਂ। ਆਰਗੈਨਿਕ ਦੇ ਵਿੱਚ 11-21 ਦੀ ਜਿਹੜੀ ਟਰਾਂਸਪਲਾਂਟਿੰਗ ਹੈ, ਉਹ ਕੀਤੀ ਜਾ ਰਹੀ ਹੈ। ਔਰ ਇਹ ਹੈਗਾ ਸਾਗਰਿਕਾ ਔਰ ਭੂਅਸਤਰਾ। ਔਰ ਇਹ ਜੋ ਹੈਗਾ ਇਫ਼ਕੋ ਦਾ ਬੋਰੋਨ, ਜੋ ਧਰਤੀ 'ਚ ਬੋਰੋਨ ਦੀ ਅਵੇਲੇਬਿਲਟੀ ਨੂੰ ਫਿਕਸ ਕਰਦਾ ਹੈ, ਬੂਟੇ ਤੱਕ ਪਹੁੰਚਾਉਂਦਾ ਹੈ। ਇਸ ਜੋ ਸਾਰੇ ਪ੍ਰੋਡਕਟ ਤੁਸੀਂ ਦੇਖ ਰਹੇ ਹੋ, ਇਹ ਭੂਅਸਤਰਾ ਨੂੰ ਛੱਡ ਕੇ, ਇਹ ਸਭ ਸਾਨੂੰ ਇਫ਼ਕੋ ਵੱਲੋਂ, ਪੰਜਾਬ ਐਗਰੋ ਵੱਲੋਂ ਇਫ਼ਕੋ ਦੀ ਸਹਾਇਤਾ ਦੇ ਨਾਲ ਪ੍ਰੋਵਾਈਡ ਕਰਾਏ ਗਏ ਨੇ ਔਰ ਇਹ ਫ੍ਰੀ ਆਫ ਕਾਸਟ ਦਿੱਤੇ ਗਏ ਨੇ ਪੰਜਾਬ ਐਗਰੋ ਵੱਲੋਂ, ਜੋ ਕਿ ਜੈਵਿਕ ਖੇਤੀ ਨੂੰ ਨਵੀਂ ਮਤਲਬ ਸੋਚ ਮਿਲ ਸਕੇ, ਨਵਾਂ ਹੁੰਗਾਰਾ ਮਿਲ ਸਕੇ। ਵੈਸੇ ਬਹੁਤ ਅੱਛੀ ਸੋਚ ਹੈ ਪੰਜਾਬ ਐਗਰੋ ਦੀ ਕਿ ਜਿੱਥੇ ਉਹ ਸਰਟੀਫਿਕੇਸ਼ਨ ਕਰ ਰਹੀ ਹੈ ਸਾਡੀ ਲੈਂਡਸ ਦੀ, ਤੇ ਉੱਥੇ ਸਾਨੂੰ ਇਸ ਤਰ੍ਹਾਂ ਦੇ ਪ੍ਰੋਡਕਟਸ ਦੇ ਨਾਲ ਸਾਡੀ ਮਦਦ ਵੀ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ ਹੈ ਪੰਜਾਬ ਐਗਰੋ ਦਾ।